ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ ਤੇ 4 ਗੱਭਣ ਨੇ। ਆਓ ਪੁੱਛ ਲੈਣਾ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਕੰਮ ਕਾਰ?
ਵਧੀਆ ਭਰਾ, ਤੁਸੀਂ ਦੱਸੋ? ਹਾਂ ਹਾਂ ਬਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਆਪਾਂ ਨੂੰ ਤਹਿਸੀਲ ਵੀ ਮੋਗਾ ਹੀ ਪੈਂਦੀ ਹੈ ਭਰਾ।
ਠੀਕ ਹੈ, ਨੇੜੇ ਮੋਗਾ ਹੀ ਰਹਿ ਜਾਂਦਾ।
ਨਾ ਬਈ ਘੋਲਗਾ ਰਹਿ ਗਿਆ ਪਿੰਡ ਆਪਣੇ ਨੇੜੇ, ਵੱਡਾ ਘੋਲਗਾ, ਛੋਟਾ ਘੋਲਗਾ, ਇੱਧਰਲੇ ਪਾਸੇ ਰਹਿ ਗਿਆ ਬੱਧਨੀ ਨਾਰਾਇਣੀਆਂ, ਰਾਮੂ ਵਾਲਾ।
ਠੀਕ ਆ। ਬਹੁਤ ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
8901755663।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ
ਬਾਈ ਆਪਣੇ ਕੋਲੇ ਮੈਨੂੰ ਲੱਗਦਾ ਹਰ ਟਾਈਮ 10 ਤੋਂ 12 ਗਾਵਾਂ ਹੁੰਦੀਆਂ ਹੀ ਆ ਨਾ।
ਹਾਂ, ਹੁੰਦੀਆਂ ਬਈ, ਜਦੋਂ ਮਰਜ਼ੀ ਆ ਸਕਦਾ ਕੋਈ ਭੈਣ।
ਕੱਲ 14 ਸੀ ਹਨਾ, ਅੱਜ 6 ਰਹਿ ਗਈਆਂ ਉਹਨਾਂ ਚੋਂ।
ਕੱਲ 14 ਗਾਵਾਂ ਸੀਗੀਆਂ। ਹਾਂ, 6 ਵੜਾ।
ਇਹਨਾਂ ਚੋਂ ਵੀ ਮੈਨੂੰ ਲੱਗਦਾ ਇੱਕ ਵਿਕੀ ਵੀ ਆ ਹਨਾ ਬਾਈ।
ਹਾਂ ਬਈ,
ਠੀਕ ਹੈ, ਚੱਲ ਕੋਈ ਨਹੀਂ, ਇੱਧਰ ਗੱਲ ਕਰਦੇ ਬਾਈ।
ਇਹ ਤੋਂ ਚੱਲ ਪੈਣ ਡੱਬੀ ਡੁੱਬੀ।
ਹਾਂ ਕੋਈ ਨੀ।
ਹਾਂ,
ਜਿਹੜੀ ਪਹਿਲੇ ਨੰਬਰ ਤੇ ਬੈਠਦੇ ਕਿਹੜਾ ਸੂਆ ਹੁੰਦੀ ਹੈ?
ਇਹ HF ਵਹਿੜ ਆ ਵੀਰੇ, ਦੂਜਾ ਸੂਆ, ਦੰਦ ਪੱਟ ਕੇ ਵਿਖਾਵਾਂਗੇ, ਛਿੱਗੀ ਵਹਿੜ ਆ।
ਠੀਕ ਆ,
ਆਪਾਂ ਫਾਰਮ ਚੋਂ ਲਈ ਵੀ ਆ ਵਹਿੜ ਇਹ।
ਠੀਕ ਆ,
ਬਾਕੀ ਕੱਦ ਕਾਠ ਹੀ ਦੱਸੂਗਾ ਜੋ ਤੁਰੂਗੀ ਗਾਂ ਕੀ ਚੀਜ਼ ਆ ਕੀ ਨਹੀਂ। ਹਾਂ, ਪਲੂਨ ਦਾ ਦੁੱਧ ਦਾ ਰਿਕਾਰਡ ਇਹਨਾਂ ਨੇ 22 ਲੀਟਰ ਦਾ ਦੱਸਿਆ ਜਿਹੜੇ ਬੰਦੇ ਤੋਂ ਲਈ ਆ।
ਸਹੀ ਗੱਲ ਆ ਬਾਈ।
ਐਤਕੀ ਵੱਧ ਵੀ ਕੋਈ ਸੇਵਾ ਨਾਲ ਚੋ ਸਕਦਾ, ਜੇ ਕੋਈ ਨਾ ਸੇਵਾ ਕਰੂ ਵੀ ਘੱਟ ਵੀ ਦੇ ਸਕਦੀ ਹੈ।
ਘੱਟ ਵੀ ਦੇ ਸਕਦੇ ਆ।
ਹਾਂ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰੰਗ ਰੂਪ ਫੁੱਲ ਚੰਗਾ, ਫੁੱਲ ਵੱਡਾ ਕੱਦ ਆ। ਫਾਰਮ ਚ ਬਾਈ ਨੇ ਵੈੜ ਖਰੀਦੀ ਆ। ਫੇਸ ਬੜਾ ਚੰਗਾ ਬਾਈ, ਦੰਦਾਂ 'ਚ ਵੈੜ ਆ, 6 ਦੰਦ ਬਾਈ ਦੱਸਦਾ। ਉਹਦੀ ਵਾਦੀ ਪੂਰੀ ਚੰਗੀ ਆ ਵੈੜ ਦੀ, ਦੁੱਧ ਦਾ ਰਿਕਾਰਡ ਚੰਗਾ ਗਾ। ਬਾਕੀ ਬਾਈ ਸੇਵਾ ਤੇ ਡਿਪੈਂਡ ਰਹਿ ਜਾਂਦਾ। ਗੁਲਾਬੀ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਦੇਖੋ ਬਾਈ, ਮੱਲਾ ਵਾਂਗੂ ਤੁਰਦੀ ਆ, ਬਣੂਗੀ ਬਹੁਤ ਹਨਾ।
ਅਜੇ ਤਾਂ ਵੀਰੇ ਜਮਾਂ ਸ਼ਹਿਦ ਆਉਂਦਾ ਯਾਰ ਡਾਕਟਰ।
ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ ਕਰਮ ਵਾਲੀ। ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ।
ਫਿਕਸ ਲੇਵਾ, ਕੋਈ ਐ ਨਹੀਂ ਵੀ ਕੋਈ ਟੁੱਟਮਾ ਲੇਵਾ ਜਾਂ ਕੋਈ ਉਹੋ ਜਿਹਾ, ਫਿਕਸ ਆ ਜਮਾਂ।
ਹਾਂ, ਬਾਕੀ ਸੀਲ ਵੀ ਫੁੱਲ ਆ ਹਨਾ ਯਾਰ। ਕੱਲਾ ਕੱਲਾ ਲੈ ਗੁਲਾਬੀ ਥਣ ਬਈ, ਪੂਰੀ ਵਿੱਥੀ ਤੇ ਥਣ।
ਪੂਰੀ ਵੱਡੀ ਆ, ਕੋਈ ਛੋਟੀ ਜਿਹੀ ਨਾ ਸਮਝ ਲੈ। 5 ਫੁੱਟ ਤੋਂ ਕੱਦ ਪਲੱਸ ਹੋਊ, 5.25 ਫੁੱਟ, 5.5 ਦੇ ਨੇੜੇ ਕੱਦ ਆ ਗਾਂ ਦਾ।
ਸਹੀ ਗੱਲ ਆ ਬਾਈ।
ਵਿਖਾ
ਹਾਂ, ਕੱਦ ਵੱਡ ਫੁੱਲ ਆ, ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਤੋਰਾ ਤਾਰਾ।
ਮੁੱਲ ਹੋਣਗੇ ਵੀਡੀਓ ਦੇ ਵਿੱਚ ਹੋਣਗੇ ਜਮਾਂ ਜਾਇਜ਼, ਛੋੜ ਛੱਪੇ ਵਾਲਾ ਕੰਮ ਹੀ ਕਰਨਾ ਕੱਲਾ।
ਅੱਛਾ ਠੀਕ ਆ। ਕੀ ਮੁੱਲ ਆ ਬਾਈ ਇਹਦਾ?
ਇਹ 62,000 ਦੀ ਦੇਣੀ ਆ ਡਾਕਟਰ, 100 ਰੁਪਏ ਛੋੜ ਕਰਨੀ ਬੈਠ ਤੋਂ ਕੱਲੀ।
ਮੁੱਲ ਬਾਈ ਕਹਿੰਦਾ ਆਪਾਂ ਜਮਾਂ ਲੈਣ ਦੇਣ ਵਾਲੀ ਰੱਖਣੇ ਆ ਬਾਈ। ਠੀਕ ਆ, ਮੁੱਲ ਕਰਾਉਣ ਨੂੰ 70 ਕਰਾ ਲਓ, 75 ਕਰਾ ਲਓ, 62,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ। ਵਿੱਚੋਂ ਮਾੜਾ ਮੋਟਾ ਚਲੋ ਮਾਨ ਤਾਨ ਜ਼ਰੂਰ ਹੋ ਜਾਊਗਾ। ਰੇਟ ਬਾਈ ਕਹਿੰਦਾ ਆਪਾਂ ਪਹਿਲਾਂ ਹੀ ਖਿੱਚ ਕੇ ਰੱਖਾਂਗੇ ਬਾਈ। ਠੀਕ ਹੈ ਕਿ ਨਹੀਂ? ਆਰਡਰ ਕਮਾਲ ਦਾ।
ਬਾਕੀ ਤੈਨੂੰ ਵਹਿੜ ਹੀ ਦੱਸੀ ਜਾਂਦੀ ਯਾਰ ਕੀ ਚੀਜ਼ ਆ ਕੀ ਨਹੀਂ।
ਸਹੀ ਗੱਲ ਆ ਬਾਈ। ਫੁੱਲ ਕੱਦ ਕਾਠ, ਥਣ ਲੇਵਾ ਚੰਗਾ, ਚੰਗੀ ਆ ਬੈੜ ਬਾਈ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੁੰਦੀ ਹੈ?
ਦੂਜਾ ਸੂਆ ਸੂੰਦੀ ਆ, ਮੂੰਹ ਤੋਂ ਇਹ ਵੀ ਛੇ ਦੰਦ ਵੱਛੀ ਆ, ਪੂਰੀ ਵੱਡੀ ਇਹ ਆ।
ਅੱਛਾ ਠੀਕ ਆ, ਦੂਜਾ ਸੂਆ, ਮੂੰਹੋਂ 6 ਦੰਦ, ਕੱਦ ਵੱਡ ਕਰਮ ਵਾਲੀ ਦਾ ਇਹਦਾ ਵੀ ਚੰਗਾ, ਰੰਗ ਰੂਪ ਵੀ ਚੰਗਾ। ਬਾਕੀ ਤੋਰਾ ਤਾਰਾ ਦਿਖਾਉਣੇ ਆ, ਚੰਗੀ ਆ ਬੈੜ। ਫੇਸ ਦੇਖੋ ਬਾਈ, ਫੇਸ ਬੜਾ ਕਮਾਲ ਆ। ਕਿੰਨਾ ਦੁੱਧ ਚੋਇਆ ਪਿਛਲੇ ਸੂਏ?
ਦੁੱਧ ਦਾ ਪਲੂਨ ਦਾ ਰਿਕਾਰਡ ਇਹਦਾ 20 ਲੀਟਰ ਦਾ, ਬਹੁਤ ਚੰਗੀ ਵਹਿੜ ਆ ਡਾਕਟਰ ਇਹ।
ਪਲੂਨ ਦਾ ਬਾਈ ਨੇ 20 ਲੀਟਰ ਦਾ ਰਿਕਾਰਡ ਦੱਸਿਆ। ਲੇਵਾ ਦਿਖਾਵਾਂਗੇ, ਲੇਵਾ ਦੇਖਣ ਯੋਗ ਆ, ਨੇੜ ਤੋਂ ਚੈੱਕ ਕਰਵਾਉਂਦੇ ਆ। ਬੜਾ ਸੋਹਣਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ। ਲੈ ਅਡਰ ਦੇਖੋ ਬਈ, ਕਮਾਲ ਦਾ ਅਡਰ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਆਪਾਂ ਲੈਂਦੇ ਫੈਂਸੀ ਦੇ ਲੇਵੇ ਦੀ ਗਾਂ ਯਾਰ, ਆਪ ਟੁੱਟਵੇਂ ਭੱਜਵੇਂ ਲੇਵੇ ਦੀ ਗਾਂ ਨਹੀਂ ਲੈਂਦੇ।
ਸਾਫ ਸੁਥਰਾ ਔਰ ਡੰਗਰ ਵਧੀਆ ਰਹਿੰਦਾ ਬਈ ਹਨਾ। ਤੇ ਫੇਸ ਦੇਖੋ, ਬੋਦੀ ਚੰਗੀ ਆ, ਕੱਦ ਫੁੱਲ, ਥਣ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ ਲੱਗਿਆ ਬਈ। ਤੇ ਕੀ ਮੁੱਲ ਆ ਭਰਾ ਫਿਰ ਇਹਦਾ ਵੀ?
ਇਹ ਹਾਂ ਨਾ 56 ਦੀ ਦੇਣੀ, 100 ਰੁਪਏ ਛੋੜੇ ਚੋਂ ਕਰਨੀ ਵੀਰੇ।
ਬਹੁਤ ਠੀਕ ਆ ਬਈ।
ਹਾਂ, ਮੁੱਲ ਨਹੀਂ ਕਰਨੇ, ਜਿਵੇਂ ਲੈਣ ਦੇਣ ਵਾਲਾ ਕੰਮ ਜਿਹੀ ਆ।
ਮੁੱਲ ਬਾਈ ਬਾਈ ਕਹਿੰਦਾ ਮੁੱਲ ਆਪਾਂ ਲੈਣ ਦੇਣ ਵਾਲੀ ਕਰਨੇ ਆ, ਕੋਈ ਐ ਨਹੀਂ ਹੈਗਾ ਵੀ 56 ਮੰਗ ਲਿਆ ਜਾਂ ਬਾਹਲੇ ਘੱਟ ਜਾਂਗੇ ਹਨਾ। ਬਸ ਛੋੜ ਛੱਪਾ ਹੀ ਹੋਣਾ, ਮੁੱਲ 56,000, ਮਾਨ ਤਾਨ ਮਾੜਾ ਮੋਟਾ ਜ਼ਰੂਰ ਹੋ।
ਬਾਕੀ ਤੈਨੂੰ ਵੈੜ ਹੀ ਦੱਸੀ ਜਾਂਦੀ ਯਾਰ ਵੀ ਮੁੱਲ ਕੀ ਕੀਤਾ ਕੀ ਨਹੀਂ।
ਚੰਗੀ ਆ ਬਾਈ ਵਹਿੜ, ਦੁੱਧ ਵਾਕਈ ਚੰਗਾ ਪਾ ਦੂ। ਤੋਰਾ ਤਾਰਾ ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚੰਗੀ ਆ ਵਹਿੜ। ਬਾਕੀ 6 ਦੰਦ ਆ ਜੀ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਕ੍ਰੋਸ ਵੈੜ ਆ ਬਾਈ। ਇਹ ਦੂਜਾ ਸੂਆ ਇਹ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਹਜੇ ਵੀਰੇ 7-8 ਪਏ ਇਹਦੇ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਬਹੁਤ ਸੋਹਣੀ ਵੈੜ ਆ, ਮੂੰਹ ਮੱਥੇ ਦੀ ਵੀ।
ਫੇਸ ਦੇਖੋ ਬੜਾ ਕਮਾਲ ਆ ਬਾਈ, ਤੇ ਚਮਕ ਵੈੜ ਤੇ ਬਾਈ ਫੁੱਲ ਆ, ਸਮੀ ਭਲੀ ਆ ਵੈੜ। ਤੇ ਥਣ ਵਗੈਰਾ ਨੇੜੇ ਤੋਂ ਚੈੱਕ ਕਰਵਾਵਾਂ, ਕੱਚੀ ਕੱਚੀ ਆ ਬਾਈ, ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਹਦੇ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ। ਕੀ ਰਿਕਾਰਡ ਆ ਵੈਸੇ ਦੁੱਧ ਦਾ?
ਦੁੱਧ ਬਈ 17 ਲੀਟਰ ਦਾ ਰਿਕਾਰਡ ਆ ਪਹਿਲਣ ਦਾ।
17 ਲੀਟਰ ਦਾ, ਠੀਕ ਆ ਬਾਈ।
ਹਾਂ,
ਚਵਾਈ ਚੂਈ ਦੀ ਕਰਮ ਵਾਲੀ ਚੰਗੀ ਨਿਕਲੂ। ਅਡਰ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤਿਆਰ ਕਰਦੀ ਹੁੰਦੀ ਆ। ਮੁੱਲ ਕੀ ਆ ਫਿਰ ਇਹਦਾ ਜਾਇਜ਼?
ਇਹ ਵੱਛੀ ਵੀਰੇ 50,000 ਦੀ ਦੇਵਾਂਗੇ, ਹਾਂ ਨਾ।
ਮਾਨਤਾਨ ਹੋ ਜੂ?
ਮਾਨਤਾਨ ਹੋ ਜਾਊਗਾ।
50,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਚੀ ਕੱਚੀ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ।
ਚੌਂਕ ਬਹੁਤ ਆ ਵੈੜ ਚ।
ਹਾਂ, ਚਮਕ ਪਹਿਲੀ ਗੱਲ ਬਹੁਤ ਹੈਗੀ, ਸਮੀ ਭਲੀ ਆ ਆਪਣੀ ਵੈੜ, ਤੇ ਅਡਰ ਬਹੁਤ ਸੋਹਣਾ ਤਿਆਰ ਕਰੂ, ਹਜੇ ਕੱਚੀ ਕੱਚੀ ਆ ਬਈ। ਥਣ ਝੋਲੀ ਨੇੜ ਤੋਂ ਚੈੱਕ ਕਰਵਾਉਣੇ, ਢਿੱਲਾਂ ਦਿਖਾਣੇ, ਢਿੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਣਾ। ਆਹ ਦੇਖੋ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਅੱਗੇ ਵੀਰੇ ਸੂਈ ਵੀ ਆ 4 ਨੰਬਰ।
ਇਹ ਬਈ ਰਾਤ ਸੂਈ ਆ ਭਰਾ।
ਰਾਤ ਸੂਈ ਆ?
ਹਾਂ।
ਕਿਹੜਾ ਸੂਆ ਸੂਈ ਆ?
ਸੂਆ ਵੀਰੇ ਤੀਜਾ ਸੂਈ ਆ, ਮੈਂ ਕਹਿਣ ਨੂੰ ਦੂਜਾ ਕਿ ਸੀਲ ਸਾਊ ਫੁੱਲ।
ਮੈਂ ਕਹਿੰਦਾ ਕਿਆ ਬਾਤ ਆ, ਲੈ ਜਿਵੇਂ ਮਰਜ਼ੀ ਬਹਿ ਜਾ ਬਾਈ, ਕਹਿੰਦਾ ਬੱਚਾ ਛੱਡ, ਨਿਆਣਾ ਪਾ, ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ, ਤੇ ਮੋਹ ਨਾਲ ਬਹਿ ਗਿਆ ਬਾਈ। ਥਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਬਈ ਫੁੱਲ ਚੰਗੀਆਂ ਨੇ।
ਹਾਂ ਭਰਾ।
ਬੱਚਾ ਕੀ ਦੇਤਾ?
ਵੱਛੀ ਆ ਭਰਾ, ਜਰਸੀ ਵੱਛੀ ਆ, ਆਪਣੇ ਘਰੇ ਸੂਈ ਆ ਵੀਰੇ, ਆਪਣੇ ਘਰੇ ਹੀ ਜੇਰ ਪਈ ਵੀ ਆ।
ਬੱਚੀ।
ਕੋਈ ਭੈਣ ਭਰਾ ਐ ਨਾ ਸਮਝ ਲੈ ਵੀ ਵੀਡੀਓ ਆਪਣੇ ਕੋਲ ਫੋਨ 'ਚ ਬਣੀ ਵੀ ਆ।
ਬੱਚੀ ਬਹੁਤ ਚੰਗੀ ਆ ਨਾ।
ਜਿਹੜਾ ਭੈਣ ਭਰਾ ਲਊਗਾ ਵੀਡੀਓ ਦੇ ਕੇ ਫੇਰ ਗਾਂ ਦੇਵਾਂਗੇ।
ਬਹੁਤ ਠੀਕ ਆ, ਬਹੁਤ ਠੀਕ ਆ। ਖੋਲ ਦੇ ਮਾੜੀ, ਤੋਰ ਦਈਏ ਬਾਈ।
ਪਲੂਨ ਦਾ ਰਿਕਾਰਡ ਇਹਦਾ ਹੈਗਾ ਬਈ, ਦੂਜੇ ਸੂਏ ਦਾ ਰਿਕਾਰਡ ਹੈਗਾ 23 ਕਿਲੋ ਦਾ, ਪਹਿਲੇ ਸੂਏ ਦਾ 20 ਲੀਟਰ, ਆਪਣੇ ਪਿੰਡ ਚੋਂ ਗਾਂ ਲਈ ਵੀ ਆ।
ਬਹੁਤ ਠੀਕ ਆ।
ਹਾਂ, ਅੱਜ ਵੀ ਤੜਕੇ ਜੋ ਪਹਿਲੀ ਚਵਾਈ ਕੀਤੀ ਆ, 4.5 5 ਕਿਲੋ ਬੋਲਾ ਕੱਢਿਆ, ਸਾਰੀ ਪ੍ਰੋਪਰ ਖਾਲੀ ਨਹੀਂ, ਬੱਚਾ ਚੰਗਾ ਹੈ।
ਅੱਜ ਕਿੰਨਾ ਕੱਢਿਆ ਬੋਲਾ ਫਿਰ ਇਹਦਾ? ਬਹੁਤ ਠੀਕ ਆ।
ਹਾਂ,
ਖੋਲ ਦੇ ਬਈ ਮਾੜੀ, ਤੋਰ ਦਈਏ। ਥਣ ਬੜਾ ਚੰਗਾ, ਜਾਤ ਬਰੀਡ ਫੁੱਲ ਚੰਗੀ ਆ। ਵੱਡੀ ਗੱਲ ਗਰਮੀ ਨਹੀਂ ਮੰਨਦੀ, ਹੈਂਡ ਫੁੱਲ ਆਊਗੀ। ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਕੁਆਲਿਟੀ ਦੀ ਆ, ਜਰਸੀ ਵੱਛੀ ਆ ਬਈ।
ਜਰਸੀ ਵੱਛੀ ਆ ਬਈ।
ਤੇ ਮੁੱਲ ਫਿਰ ਇਹਦਾ ਕੀ ਆ ਜਾਇਜ਼ ਜਮਾ ਜੀ?
ਮੁੱਲ ਕੀ ਰੱਖਿਆ ਜਾਇਜ਼ ਆ?
ਮੁੱਲ ਇਹਦਾ 62,000 ਕਰ ਦੇਣਾ।
ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਹੋ ਜੂ।
ਠੀਕ ਆ, 62,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਥਣ ਲੇਵਾ ਚੰਗਾ, ਫੇਸ ਬੜਾ ਚੰਗਾ, ਸੂਈ ਸਵਾਈ, ਬੱਚਾ ਮਗਰ ਵੱਛੀ।
ਨਿੱਗਰ ਆ ਪੂਰੀ ਯਾਰ, ਲਿੱਸੀ ਲਾਵੀਂ ਨਹੀਂ।
ਨਿੱਗਰ ਆ, ਬਾਕੀ ਵੱਡੀ ਗੱਲ ਠੰਡੀ ਦੀ ਆ ਬਾਈ। ਮੌਜ ਨਾਲ ਬਹਿ ਗਿਆ ਸੀ ਬਾਈ ਨੇ, ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ ਲਾਇਆ, ਪੂਰਾ ਨਹੀਂ ਬਾਈ ਨੇ ਉਹ ਕਰੀ ਹਰਕਤ।
ਸੂਪੀ।
ਹਾਲ ਅੱਗੇ ਬਾਈ 5 ਨੰਬਰ, ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਪਲੂਣ ਵੱਛੀ ਸੂੰਦੀ ਆ ਵੀਰੇ।
ਕਿੰਨੇ ਦਿਨ ਲੈਂਦੀ ਆ ਬਾਈ?
ਮੂੰਹ ਤੋਂ ਚਾਰ ਦੰਦ ਆ।
ਮੂੰਹੋਂ ਚਾਰ ਦੰਦ ਤੇ ਪਹਿਲਾ ਸੂਆ ਕਰਮ ਵਾਲੀ।
ਹਾਂ, ਪੂਰੀ ਚੰਗੀ ਵੱਛੀ ਆ, ਜੋ ਤੁਰੂਗੀ ਦੱਸੂਗੀ ਵੈੜ ਹੈਗੀ ਆ। ਵਿਖਾ ਦੇ ਭਰਾ।
ਦਿਨ ਕਿੰਨੇ ਲੈਂਦੀ ਆ ਦਿਨ?
ਦਿਨ ਹਜੇ ਵੀਰੇ 7 ਪਏ ਆ ਨੈਟ।
7 ਦਿਨਾਂ ਦੀ ਬਾਈ ਕੱਚੀ ਆ ਤੇ ਦੰਦਾਂ 'ਚ ਵਹਿੜ ਆ, ਰੰਗ ਰੂਪ ਚੰਗਾ, ਥਣ ਝੋਲੀ ਚੰਗੀ ਆ, ਕੱਚੀ ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ।
ਯਾਰ ਇੰਨੀ ਚੰਗੀ ਪਲੂਣ ਵੈੜ ਆਪਾਂ ਜਿਵੇਂ ਮਰਜ਼ੀ ਬੈਠਾ ਰਹਿ ਲੈ,
ਲੇਵਾ ਦੇਖੋ ਬਾਈ, ਕਿਆ ਬਾਤ ਆ। ਆਰਡਰ ਦੀ ਕੁਆਲਿਟੀ ਕਮਾਲ ਦੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਬਾਕੀ ਠੰਡੀ ਬਹੁਤ ਆ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਥਣ ਬੜਾ ਚੰਗਾ ਲੱਗਿਆ।
ਉਹੋ ਜਿਹਾ ਲੇਵਾ ਨਹੀਂਗਾ ਵੀ ਕੋਈ। ਥਣ ਮੂਹਰੋਂ ਵੀ ਵਿਖਾ ਦੇ।
ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਇਹ ਵੀਰੇ ਹਾਂ ਨਾ ਦੇਣੀ ਆ ਵੈੜ, 50 ਚੋਂ 1000 ਛੋੜ ਕਰਾਂਗੇ।
50 ਚੋਂ 1000 ਛੋੜ ਕਰੋਗੇ।
ਹਾਂ, ਵੈੜ ਤਾਂ ਤੁਰਦੀ ਦਾ ਲੇਵਾ ਵਿਖਾਣਾ ਵੀ ਕੀ ਚੀਜ਼ ਆ।
ਠੀਕ ਆ ਬਾਈ, ਮੁੱਲ 50,000 ਰੁਪਿਆ, ਵਿੱਚੋਂ ਬਾਈ ਕਹਿੰਦਾ 1000 ਰੁਪਿਆ ਛੋੜ ਕਰ ਦਿਆਂਗੇ। ਚੰਗੀ ਆ ਬੈੜ, ਪਹਿਲਾ ਸੂਆ ਬੈੜ ਆਂਗਾ, ਦੰਦਾਂ 'ਚ ਬੈੜ ਆ ਬਾਈ। ਅੱਗੇ ਵੀਰੇ 6 ਨੰਬਰ ਤੇ ਕਿਹੜਾ ਸੂਆ ਸੂਈ ਆ ਵੀਰੇ ਬੈੜ?
ਇਹ ਵੀਰੇ ਪਲੂਣ ਵੈੜ ਸੂਈ ਵੀ ਆ।
ਠੀਕ ਆ, ਕਦੋਂ ਸੂਈ ਆ?
ਹਾਂ, ਆਹ ਬਈ ਤੇ ਵੀਡੀਓ ਬਣਾਉਂਦੇ ਸੀ ਆਪਾਂ, ਵੀਡੀਓ ਬਣਾਉਣ ਲੱਗੇ ਮੁੰਡਿਆਂ ਨੇ ਸਵਾਦੀ ਆ।
ਹਾਂ ਸਹੀ ਗੱਲ ਆ ਬਈ, ਆ ਮੇਰੇ ਖੜੇ ਖੜੀ ਸੂਈ ਆ, ਦੇਖ ਲਓ।
ਇਹ ਤਾਂ
ਤੇ ਬੱਚਾ ਕੀ ਦੇਤਾ ਨੇ?
ਬੱਚਾ ਕੀ ਆ ਮਗਰ ਬੱਚਾ ਇਹਦਾ ਨੇ?
ਬੱਚਾ ਹੋ ਬੱਚਾ ਦੇਤਾ।
ਬੱਚਾ ਜੀ। ਹਾਂਜੀ,
ਠੀਕ ਆ ਬਾਈ, ਚੰਗੀ ਆ ਬੈੜ, ਕੱਦ ਵੱਡ ਫੁੱਲ ਆ ਤੇ ਹੁਣੇ ਸੂਈ ਆ, ਸੂਈ ਸਵਾਈ, ਫੇਸ ਬੜਾ ਪਿਆਰਾ ਬਾਈ ਹਨਾ,
ਰੀਨਲ ਚਾਰ ਦੰਦ ਆ, ਜਿਹੜੀ ਗੱਲ ਕਵਾਂਗੇ ਨਿਕਲੂ ਉਹੀ, ਉਹੋ ਜੀ ਨਾ ਹੋਊ।
ਓਰੀਜਨਲ ਚਾਰ ਦੰਦ। ਠੀਕ ਆ, ਹਾਂ
ਕਿਉਂ ਗੱਬਣਾ ਵੜਾ ਕਈ ਵਾਰ ਦੰਦ ਨਹੀਂ ਪਟਾਉਂਦੀਆਂ ਤਾਂ ਨਹੀਂ ਪੱਟ ਕੇ, ਜਿਹੜੀ ਛਿੱਗੀ ਦੱਸੀ ਛਿੱਗੀ ਹੋਊ, ਚੌਗੀ ਦੱਸੀ ਚੌਗੀ ਹੋਊ।
ਠੀਕ ਆ ਬਾਈ, ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਬਹੁਤ ਚੰਗੀ ਆ।
ਹਾਂ
ਕੀ ਰਿਕਾਰਡ ਆ ਵੈਸੇ ਦੁੱਧ ਦਾ?
ਵੀਰੇ ਯਾਰ ਵੈੜ ਇਹ ਪਹਿਲੇ ਸੂਏ ਸੂਈ ਆ ਵੀ, ਰਿਕਾਰਡ ਤਾਂ ਹੁਣ ਆਪਾਂ ਨੂੰ ਪਤਾ ਨਹੀਂ ਐ ਕਿ ਝੂਠ ਮਾਰੀ ਜਾ ਕੇ ਵੀ ਕਿੰਨਾ ਦਊ, ਪਰ ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ 20 ਲੀਟਰ ਦੁੱਧ ਵੈੜ ਆਰਾਮ ਨਾਲ ਚਵਾਊਗੀ, ਵੱਡੀ ਕੱਦ ਵਾਲੀ ਆ।
ਕੱਦ ਵਧੀਆ ਬਾਈ, ਫੁੱਲ ਕੱਦ ਆ, ਰੰਗ ਰੂਪ ਬਹੁਤ ਚੰਗਾ, ਬਾਕੀ ਤੋਰਾ ਤਾਰਾ ਚੰਗਾ। ਹੁਣੀ ਸੂਈ ਆ ਬਾਈ, ਮਿੰਟ ਦੋ ਹੀ ਹੋਏ ਆ ਤੇ ਥਣ ਲੇਵਾ ਕਮਾਲ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ
ਵੱਛੀ ਹੁਣੇ ਸੂਈ ਆ, ਨਾਲੇ ਬੱਚਾ ਆਪਣਾ ਹੋ ਉੱਥੇ ਪਿਆ, ਪਹਿਲਾਂ ਵਹਿਣਾ ਲੱਤਾਂ ਛੜਾਂ ਆਮ ਹੀ ਮਾਰਦੀਆਂ। ਇਹ ਵੱਛੀ ਨੂੰ ਕੋਈ ਵਾਹ ਵਾਸਤਾ ਹੀ ਹੈ ਨਹੀਂ, ਥਣ ਵਿਖਾ ਕੀ ਚੀਜ਼ ਲੱਗਾ ਯਾਰ। ਲੈ
ਲੈ ਸਹੀ ਗੱਲ ਆ ਬਾਈ, ਹੁਣੇ ਸੂਈ ਆ, ਬੱਚਾ ਹਜੇ ਉੱਠਣ ਵੀ ਨਹੀਂ ਲੱਗਿਆ, ਉੱਥੇ ਬੈਠਾ ਬਾਈ ਮੌਜ ਨਾਲ ਥੱਲੇ ਬਹਿ ਗਿਆ।
ਲੈ
ਕਿਆ ਬਾਤ, ਚਵਾਈ ਬੜੀ ਚੰਗੀ ਆ ਨਾ, ਮੈਂ ਕਹਿੰਦਾ ਕਿਆ ਬਾਤ ਆ।
ਯਾਰ ਪਲੂਣ ਵੱਛੀ ਥਣ ਹੀ ਬਹੁਤ ਚੰਗਾ ਲੱਗਾ ਭਰਾ ਯਾਰ।
ਚਵਾਈ ਬੜੀ ਚੰਗੀ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਵਾਸਤਾ ਨਹੀਂ। ਲੈ ਹਿੱਲੀ ਦਾ ਕਰਮ ਵਾਲੀ ਭੋਰਾ ਨਹੀਂ ਬਾਈ, ਪੂਰੀ ਠੰਡੀ ਸੀਲ ਆ।
ਕੋਈ ਹਿੱਲਣ ਵਾਲਾ ਕੰਮ ਹੀ ਹੈ ਨਹੀਂ ਵੱਛੀ 'ਚ ਯਾਰ। ਵੱਛੀ ਜਾਤ ਬਰੀਡ ਵਾਲੀ ਵੱਛੀ ਹੈ, ਕਿਹੜਾ ਉਹੋ ਜੀ ਆ ਲੁੱਟਰ ਆ।
ਸਹੀ ਗੱਲ ਆ ਬਾਈ। ਕੀ ਮੁੱਲ ਆ ਭਰਾ ਇਹਦਾ ਫਿਰ?
ਆ ਮਗਰ ਦੋ ਸ਼ੋਖਾਂ ਜੀਆਂ, ਉਹ ਤਾਂ ਆਏ, ਉਹ ਚੱਲਣ ਚੁੱਲਣ ਵਾਲਾ ਕੰਮ ਹੈ ਨਹੀਂਗਾ। ਥਣ ਥੱਲੇ ਵਿਖਾ ਦਿਓ, ਪਾਸੇ ਹੀ ਆ।
ਹਾਂ, ਥਣ ਚੰਗੇ ਆ ਬਈ, ਉਹ ਨਹੀਂ ਚੱਲਦੀਆਂ। ਤੇ ਮੁੱਲ ਕੀ ਰੱਖਿਆ ਫਿਰ ਇਹਦਾ?
ਮੁੱਲ ਭਰਾ ਵੱਛੀ ਦਾ ਜਮਾਂ ਲੈਣ ਦੇਣ ਕਰਨਾ, ਕੋਈ ਭਗਾਈ ਬਾਜੀ ਵਾਲਾ ਕੰਮ ਨਹੀਂ ਕਰਨਾ। 55,000 ਚੋਂ ਛੋੜ ਕਰਨੀ 1000 ਰੁਪਇਆ, 54 ਦੀ ਵੱਛੀ ਦੇਵਾਂਗੇ।
ਬਹੁਤ ਠੀਕ ਆ ਬਾਈ। 55,000 ਚੋਂ ਬਾਈ ਕਹਿੰਦਾ 1000 ਰੁਪਇਆ ਛੋੜ ਕਰ ਦਿਆਂਗੇ।
ਪਰ ਵੱਛੀ ਚੀਜ਼ ਵੇਖ ਵੀ ਕੀ ਆ।
ਹਾਂ, ਵੱਛੀ ਚੰਗੀ ਆ, ਥਣ ਲੇਵਾ ਕਮਾਲ ਤੇ ਸੂਈ ਸਵਾਈ ਆ ਬਾਈ। ਤੇ ਨਗ ਭਰਾ ਕੋਲੇ ਇਸ ਟਾਈਮ ਸੀਗੇ 6 ਤੇ ਕੱਲ ਬਾਈ ਕੋਲੇ ਸੀਗੇ 14 ਨਗ ਬਾਈ।
ਹਾਂ, ਨਗ ਤਾਂ ਹੱਥ ਨੂੰ ਹੋਰ ਵੀ ਦੋ ਤਿੰਨ ਆ ਜਾਣਗੇ ਵੀ, ਤਿੰਨ ਗਾਂਆਂ ਆਉਣਗੀਆਂ ਹੋਰ।
ਠੀਕ ਆ, ਆਥਣ ਨੂੰ ਬਾਈ ਕੋਲੇ ਹੋਰ ਨਗ ਆ ਜਾਣਗੇ।
ਹਾਂ,
ਬਾਕੀ ਬਾਈ ਕੋਲੇ 10 ਤੋਂ 12 ਨਗ ਤਾਂ ਹਰ ਟਾਈਮ ਹੁੰਦੀ ਆ ਨਾ ਬਾਈ।
ਹੁੰਦੀ ਆ ਭਰਾ।
ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।